ਪੂਰਾ ਹੈਂਡ ਵਰਕ ਹੈ ਜੀ, Pearl ਦਾ ਕੰਮ ਹੈ ਸਾਰਾ।
Simple and sober.
ਆ ਫਿਲਹਾਲ ਰਾਣੀ ਹੋਇਆ ਦਾ, ਇਹਨੂੰ ਰੈੱਡ ਕਰ ਸਕਦੇ ਹਾਂ ਆਪਾਂ ਇਸ ਨਾਲ ਦਾ ਦੁਪੱਟਾ।
ਲਹਿੰਗਾ ਲੈਣ ਚੱਲੇ ਆ ਜੀ ਹੁਣ ਅਸੀਂ। ਇਧਰੋਂ ਹੋਊਗੀ ਜੀ ਸਾਰੀ ਫੈਮਿਲੀ ਦੀ ਸ਼ਾਪਿੰਗ। ਭੈਣਾਂ ਦੀਆਂ ਡਰੈਸਾਂ ਬਣਨਗੀਆਂ, ਪ੍ਰਾਹੁਣਿਆਂ ਦੀਆਂ ਡਰੈਸਾਂ ਬਣਨਗੀਆਂ, ਮੰਮ ਡੈਡ ਦੀਆਂ ਬਣਨਗੀਆਂ। ਆ ਦੇਖ ਇੰਦਰਾ, ਇੰਦਰਾ ਆ ਦੇਖ ਵੀਰੇ, ਤੇਰੀ ਅੱਜ ਕੱਲ੍ਹ ਨੇ ਇੰਨਾ ਕਮਾਲ ਕੀਤਾ ਪਿਆ ਨਾ, ਤੇਰੇ ਵਿਆਹ ਦੀ ਸ਼ਾਪਿੰਗ ਨੇ ਦੇਖ ਕੇ ਆਗਾ ਪਾਇਆ ਹੋਇਆ।
ਇਹਨੂੰ ਕਹਿੰਦੇ ਵਿਆਹ ਦੀ ਸ਼ਾਪਿੰਗ।
ਆ ਦੇਖ ਤੇਰੀ ਅਚਕਨ ਦੇ ਕਮਾਲ।
ਉੱਪਰ ਨੂੰ ਘੁਮਾ। ਇਹ ਲੈ ਵੀ ਗਈ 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 ਗਈ, ਚੱਲ। ਉਹਨੇ ਖਬੋਲਣੇ, ਦੇਖਿਓ ਤੁਸੀਂ ਗੱਡੀ।
ਗੱਡੀ
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਜਿੱਦਾਂ ਤੁਹਾਨੂੰ ਪਤਾ ਵੀ ਕੁਝ ਕੁ ਮਹੀਨੇ ਪਹਿਲਾਂ ਆਪਣੀ ਇੰਗੇਜਮੈਂਟ ਹੋਈ ਸੀ ਤੇ ਬਹੁਤੇ ਜਾਣਿਆਂ ਨੇ ਵਧਾਈਆਂ ਦਿੱਤੀਆਂ ਸੀਗੀਆਂ ਵਿਆਹ ਦੀਆਂ ਵੀ ਤੁਹਾਡਾ ਵਿਆਹ ਹੋ ਗਿਆ। ਸੋ ਮੈਂ ਸਾਰੇ ਜਾਣਿਆਂ ਨੂੰ ਦੱਸਣਾ ਚਾਹੁੰਦਾ ਵੀ ਸਾਡੀ ਉਦੋਂ ਇੰਗੇਜਮੈਂਟ ਹੋਈ ਸੀ ਤੇ ਵਿਆਹ ਜਲਦੀ ਤੁਹਾਨੂੰ ਦਿਖਾਵਾਂਗੇ ਤੇ ਸਾਰੇ ਜਾਣਿਆਂ ਨੂੰ ਸੱਦਾ ਪੱਤਰ ਭੇਜਾਂਗੇ। ਵਾਹਿਗੁਰੂ ਮਿਹਰ ਕਰਨ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸਾਡੀ ਫੈਮਿਲੀ ਵਿੱਚੋਂ ਮੈਂ ਜਾਣੀ ਕਿ ਇਕੱਲਾ ਹੀ ਰਹਿ ਗਿਆ ਹੁਣ, ਤੇ ਭੈਣਾਂ ਨੂੰ ਬਹੁਤ ਚਾਅ ਹੁੰਦਾ ਆਪਦੇ ਭਰਾ ਦੇ ਵਿਆਹ ਦਾ, ਸਾਰੇ ਟੱਬਰ ਨੂੰ ਬਹੁਤ ਚਾਅ ਵਾ। ਇਸ ਲਈ ਭੈਣ ਹੋਣਾਂ ਨੇ ਜਿਹੜੀ ਸ਼ੋਪਿੰਗ ਆ ਉਹ ਸ਼ੁਰੂ ਕਰਤੀ ਆ। ਭੈਣ ਹੁਣੀ ਗਏ ਵੇ ਨੇ ਇੰਡੀਆ ਤੇ ਆਪਾਂ ਹੈਗੇ ਆ ਇਸ ਟਾਈਮ ਹਜੇ ਯੂਕੇ 'ਚ ਹੀ। ਮੈਂ ਕਿਹਾ ਚਲੋ ਆਪਾਂ ਥੋੜ੍ਹਾ ਕੁ ਟਾਈਮ ਲਾ ਲਈਏ, ਵਿਆਹ ਜੋਗੇ ਜੋੜ ਲਈਏ ਪੈਸੇ ਚਾਰ, ਕਿਉਂਕਿ ਵਿਆਹ ਵਾਲਾ ਲੱਡੂ ਜਿਹੜਾ ਖਾਂਦਾ ਉਹ ਵੀ ਪਛਤਾਉਂਦਾ, ਜਿਹੜਾ ਨਹੀਂ ਖਾਂਦਾ ਉਹ ਵੀ ਪਛਤਾਉਂਦਾ। ਤੇ ਅਸੀਂ ਹੁਣ ਰੋਜ਼ ਮੀਨਜ਼ ਬਲੌਗ ਪਾਇਆ ਕਰਾਂਗੇ ਤੇ ਉਹ ਵੱਖੋ ਵੱਖ ਸ਼ਹਿਰਾਂ ਦੇ ਵਿੱਚ ਜਾਂਦੇ ਆ, ਕਿਤੋਂ ਕੀ ਖਰੀਦਦੇ ਆ, ਕਿਤੋਂ ਕੀ ਖਰੀਦਦੇ ਆ, ਤੇ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਿਆ ਕਰਾਂਗੇ ਵੀ ਕਿੱਥੋਂ ਕਿਹੜੀ ਚੀਜ਼ ਖਰੀਦੀ, ਕੀ ਕੁਆਲਿਟੀ ਦਾ ਫਰਕ ਆ, ਕਿੰਨੇ ਕੁ ਰੇਟ ਦਾ ਫਰਕ ਆ, ਕਿੱਥੋਂ ਕਿਹੜੀ ਚੀਜ਼ ਤੁਹਾਨੂੰ ਵਧੀਆ ਤੇ ਠੀਕ ਪ੍ਰਾਈਸ ਦੇ ਵਿੱਚ ਮਿਲ ਜੂਗੀ, ਉਹ ਆਪਾਂ ਤੁਹਾਨੂੰ ਦੱਸਿਆ ਕਰਾਂਗੇ। ਤੇ ਜੁੜੇ ਰਹੋ ਬਲੌਗ ਨਾਲ। ਅੱਜ ਮੈਨੂੰ ਲੱਗਦਾ ਗੱਡੀਆਂ ਅੰਬਾਲੇ ਕੰਨੀ ਨੂੰ ਜਾਂਦੀਆਂ ਸੀਗੀਆਂ ਜਦੋਂ ਮੈਂ ਵੀਡੀਓ ਕਾਲ ਦੇ ਵਿੱਚ ਸੀਗਾ।
ਕਰ ਲਓ ਹੁਣ।
ਇੰਦਰਾ ਗੱਡੀ ਆ ਰਹੀ, ਇੰਦਰੀ ਤੇ ਗੱਡੀ
ਸ਼ੰਭੂ ਬਾਰਡਰ ਤੇ ਫਸ ਗਈਆਂ ਨੇ,
ਇਹ ਲੈ, ਇਹ ਲੈ ਵੀ ਅੱਜ ਕੰਮ ਅੱਜ ਕੰਮ
ਸੰਭੂ ਗਾਡਰ ਤੇ। ਉਹ ਦੇਖ, ਉਹਦੇ ਉਹਦੇ ਫਸ ਗਈ, ਫਸ ਗਈ। ਆ ਦੇਖ ਉਧਰ ਦੇਖ, ਫਸ ਗਈ। ਹੋ ਗਏ ਕੁੰਡੀਆਂ ਦੇ ਮੇਲ ਦੇਖ।
ਨਹੀਂ ਵੀ ਉਹਨਾਂ ਕਹੇ ਸਟੀਅਰਿੰਗ ਪਰੇ ਨੂੰ ਘੁਮਾ, ਫੇਰ ਨਿਕਲਣੀ ਆ ਇਹ।
ਫਸਾ ਲਈ ਉਹਨੇ।
ਨਹੀਂ, ਹੈਂਡਲ ਪਰੇ ਨੂੰ ਘੁਮਾਵੇ ਨਾ ਦੂਜੇ ਪਾਸੇ ਨੂੰ।
ਹਾਰਨ ਮਾਰ,
ਹਾਰਨ ਜਾਣੀ
ਚੱਲ ਕਿੱਦਾਂ ਤਲੇ
ਨਹੀਂ। ਆਪਣੇ ਟਾਇਰ ਤਾਂ ਵੱਡਾ ਹੈ ਗੱਡੀ ਦਾ, ਆਪਣੇ ਨਿਕਲ ਜੂਗੀ। ਉਹ ਟਾਇਰ ਛੋਟੇ ਆ ਨਾ, ਤਾਂ ਕਰਕੇ।
ਵਿਚਾਰਾ ਫਸ ਗਿਆ ਟੈਕਸੀ ਵਾਲਾ।
ਹੈਕਟਰ ਨੇ ਤੂੰ ਤਾਂ ਚੱਲ ਇਹਨਾਂ ਖਰਚਾ ਕੀਤਾ, ਤੇਰੇ ਤਾਂ ਨਿਕਲੂਗੀ।
ਉਹ ਵੀ ਉਹ ਤਾਂ ਨਿਕਲ ਗਈ ਲੂਣੀ।
ਆ ਦੇਖ ਲੈ ਇੰਦਰਜੀਤ,
ਸਿੱਧਾ ਕਦਰ ਜਾ ਰਹੇ ਹੁਣ ਸਮਝ ਨਹੀਂ, ਸਾਈਡ ਤੋਂ ਕਦੋਂ ਮੁੜੀ ਜਾਂਦੇ ਇੱਧਰ ਨੂੰ ਇਹ।
ਉਹ ਦੇਖ ਲੋਕ ਫਿਰ ਰਹੇ, ਉਹ ਦੇਖ ਸੰਭੂ ਬਾਰਡਰ ਦੇਖ, ਆ ਦੇਖ ਇੱਧਰ, ਆ ਦੇ,
ਵਿਚਾਰੇ ਕੋ ਪੀਲੇ ਸੂਟ ਵਾਲੀ ਫਿਰਦੀ ਉਹ ਸਾਹਮਣੇ।
ਚੱਕਣਾ ਚਾਹੀਦਾ ਇਹਨਾਂ ਨੂੰ
ਉਹ ਦੇ, ਉਹ ਦੇ, ਉਹ ਦੇ, ਉਹ ਦੇ, ਉਹ ਦੇ,
ਉਹਨੇ ਖਬੋਲਣੇ, ਦੇਖਿਓ ਤੁਸੀਂ ਗੱਡੀ।
ਗੱਡੀ ਕੋਲ ਨਹੀਂ ਸਹੀ ਗੱਲ।
ਉਹ
ਹੈਂਡਲ ਪਤਾ ਨਹੀਂ ਕਿਉਂ ਨਹੀਂ ਘੁਮਾ ਰਹੇ, ਹੈਂਡਲ ਪਰੇ ਨੂੰ ਘੁਮਾ।
ਆ ਦੇਖ ਤੇਰੀ ਅਚਕਨ ਦੇ ਕਮਾਲ।
ਇਹ ਲੈ ਵੀ ਗਈ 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 ਗਈ, ਚੱਲ।
ਆਣੀ ਤਾਂ ਚੱਕਦੀ
ਹੌਲੀ ਚੱਲੀ ਪੁੱਤ, ਹੌਲੀ।
ਲੈ ਬਾਅਦ ਵਿਚਾਰਾ ਕੋਈ ਫਸ ਗਿਆ ਮੇਰੇ ਵਰਗਾ ਟੈਕਸੀ 'ਚ, ਓਲਾ ਓਲਾ ਕਰਾਈ ਹੋਣੀ ਕਿਸੇ ਨੇ।
ਉਹਨੇ ਢੇਗ ਲਈ ਗੱਡੀ ਥੱਲੇ। ਦਿੱਲੀ ਨੂੰ ਚੱਲੇ ਆ ਲੱਗਦਾ।
ਹੈਲਪ ਕਰ, ਹੈਲਪ ਕੀ ਕਰਨੀ ਚਾਹੀਦੀ।
ਆ ਚੱਲੀ ਆ ਦੇਖ ਹੈਕਟਰ ਤੇ ਫੋਰਚੂਨਰ ਜਾਂਦੀ ਆ ਧੱਕ ਲਾਉਂਦੀਆਂ।
ਉਹਦਾ ਆਪਾਂ ਹੈਕਟਰ ਦੇ ਸਹਾਰੇ ਜਾਣਾ, ਪੰਦਰਾਂ ਫੁੱਟ ਦੀ ਦੂਰ ਹੀ ਜਾਣਾ ਉਹ ਤੋਂ। ਇਹ ਨਿਕਲ ਗਿਆ, ਆਪਾਂ ਨਿਕਲ ਜਾਣਾ। ਇਹ ਫਸ ਗਿਆ।
ਹੈਕਟਰ ਪੈ ਗਈ। ਨਹੀਂ ਨਹੀਂ, ਹੌਲੀ ਚੱਲੀ ਬਸ ਇਸ ਗੱਲ।
ਇਹ ਵੀ ਲੂਨਾ ਵੀ ਬਹਿ ਗਈ ਆ ਵਿਚਾਰੇ ਦੀ।
ਇਹ ਲੈ ਵਿਚਾਰੀ।
ਆ ਦੇਖ ਇੰਦਰਾ, ਇੰਦਰਾ ਆ ਦੇਖ ਵੀਰੇ, ਤੇਰੀ ਅੱਜ ਕੱਲ੍ਹ ਨੇ ਇੰਨਾ ਕਮਾਲ ਕੀਤਾ ਪਿਆ ਨਾ, ਤੈਨੂੰ ਦੱਸ ਨਹੀਂ ਸਕਦੇ।
ਇਹਨੂੰ ਕਹਿੰਦੇ ਵਿਆਹ ਦੀ ਸ਼ਾਪਿੰਗ।
ਹੌਲੀ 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 ਹੌਲੀ।
ਉਹ ਤਾਂ ਫਿਰ ਗੱਡੀ ਪੁੱਠੇ ਪਾਸੇ ਪਾਈ ਜਾਂਦਾ, ਇੱਧਰ ਕਿੱਧਰ ਜਾਊਗਾ ਗੱਡੀ ਲੈ ਕੇ ਉਹ?
ਉਹ ਵੀ ਫਸ ਗਿਆ ਵਿਚਾਰਾ।
ਉਹ ਚੱਕੋ ਚੱਕੋ, ਉਹ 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 ਉਹ
ਹੋ ਲੈ, ਹੋ ਲੈ, ਡੱਕ ਪਿਆ, ਬਚ ਗਿਆ, ਬਚ ਗਿਆ।
ਕਿਹੜਾ?
ਉਹਦੇ ਉਹਦੇ ਉਹਦਾ ਉਹਦਾ ਛੱਡ ਨਹੀਂ ਰਿਹਾ ਬਾਬਾ।
ਇਹ ਲੈ ਵੀ, ਇਹ ਲੈ ਵੀ, ਇਹ ਲੈ ਵੀ।
ਆ ਦੇਖ ਵੇ, ਤੇਰੇ ਵਿਆਹ ਦੀ ਸ਼ਾਪਿੰਗ ਨੇ ਦੇਖ ਕੇ ਆਗਾ ਪਾਇਆ ਹੋਇਆ।
ਸਹੀ ਗੱਲ ਆ, ਨਵੀਆਂ ਟੁੱਟੀਆਂ ਸੜਕਾਂ।
ਇਹ ਨਵੀਆਂ ਟੁੱਟੀਆਂ ਸੜਕਾਂ ਦੇਖ, ਸਭ ਬਾਈਪਾਸ ਤੇ ਚੜਨਗੀਆਂ ਅੰਦਰ ਦੀ ਜਾ ਕੇ ਹੁਣ।
ਸ਼ੰਭੂ ਤੋਂ ਕ੍ਰਾਸ ਹੋ ਕੇ ਸਾਈਡ ਦੀ ਆਏ ਆ ਹੁਣ।
ਹਾਂ, ਸ਼ੰਭੂ ਬਾਰਡਰ ਬੰਦ ਕੀਤਾ ਹੋਇਆ, ਹੁਣ ਇੱਧਰ ਦੀ ਚੱਲੇ ਆ। ਉਹਦੇ ਮਰਸਡੀਆਂ ਏਐਮਜੀਆਂ ਵੀ ਚੱਲੀਆਂ ਖੇਤਾਂ ਵਿੱਚ ਦੀ। ਹੋਰ ਕੀ, ਤੇਰੀ ਅਚਕਨ ਨੇ ਦੇਖ ਲਾ।
ਹੋਰ ਤਾਂ ਮੈਂ ਤਾਂ ਆਪ ਜੰਮ ਲਾ।
ਚੱਲ ਠੀਕ ਆ, ਫਿਰ ਉੱਥੇ ਜਾ ਕੇ ਫੋਨ ਕਰਾਂਗੇ ਤੈਨੂੰ। ਓਕੇ ਨੇ, ਓਕੇ ਵੀਰੇ।
ਓਕੇ।
ਉਹਦੇ ਵੀ ਬਣਾ। ਉਹ ਦੇਖੋ ਜੀ ਏਐਮਜੀ ਚੱਲੀ ਇਹੋ ਜਿਹੇ ਰੋਡਾਂ ਦੇ ਵਿੱਚ ਜੀ। ਆਹ ਦੇਖੋ ਇੰਦਰਜੀਤ ਦੀ ਸ਼ਾਪਿੰਗ ਹੋ ਰਹੀ ਜੀ। ਖਨੌਰੀ ਬਾਰਡਰ ਤੇ ਪਹੁੰਚ ਗਏ ਆ ਜੀ ਅਸੀਂ ਹੁਣ।
ਪਈਆਂ ਪਈਆਂ ਤੇ ਸ਼ਾਪਿੰਗ ਹੋ ਰਹੀ ਹੈ ਖੇਤਾਂ ਵਿੱਚ।
ਆਹ ਦੇਖੋ ਜੀ, ਆਹ ਸ਼ਾਪਿੰਗ ਹੋ ਰਹੀ ਆ ਜੀ, ਝੋਨਾ ਲੱਗ ਰਿਹਾ ਜੀ ਇੱਧਰ।
ਸਾਹਮਣੇ ਸਾਹਮਣੇ ਪਹੀ ਮੁੱਕੀ ਤੇ ਪੂਜਾ ਸੈਂਟਰ ਆ ਜਾਣਾ।
ਆ ਸਾਹਮਣੇ ਮੁੱਕ ਕੇ ਜੀ ਪੂਜਾ ਸਾੜੀ ਸੈਂਟਰ ਆ ਜਾਣਾ ਜੀ ਹੁਣ। ਇਹ ਹਾਈਵੇ ਆ, ਇਹ ਜਾ ਰਿਹਾ ਜੀ ਪੂਜਾ ਸਾੜੀ ਸੈਂਟਰ ਨੂੰ ਰੋਡ। ਇਹ ਮਾਮੀ ਜੀ ਵੀ ਨਾਲ ਨੇ ਜੀ ਬੱਚਿਆਂ ਦੇ। ਕਿੱਥੇ ਚੱਲੇ ਆ ਮਾਮੀ ਜੀ?
ਅੰਬਾਲੇ।
ਉੱਥੇ ਕੀ ਕਰਨ ਚੱਲੇ ਆ ਜੀ?
ਅੱਜ ਕੱਲ੍ਹ ਲੈਣ ਇੰਦਰ ਦੀ।
ਕਿਹਦੀ ਜੀ? ਓਕੇ ਜੀ। ਆ ਇੰਦਰ ਦਾ ਭਾਣਜਾ ਵੀ ਨਾਲ ਆ ਜੀ।
ਜਦੋਂ ਰਾਹ ਕਬਜੇ ਹੋਏ।
ਹਾਂ, ਇਧਰ ਗੂਗਲ ਬਾਬਾ ਜੀ ਵੀ ਨਾਲ ਨੇ ਜੀ। ਆ ਦੇਖ ਇੰਦਰਾ, ਤੂੰ ਤਾਂ ਲੈ ਰਿਹਾ ਲੰਡਨ ਚ ਬੈਠਾ ਨਜ਼ਾਰੇ। ਉਹਦੇ ਵੀ ਤਿਲਕਦੀ ਜੇ ਆ ਉਹਦੇ।
ਗੱਡੀ ਗੱਡੀ ਧਵਾਉਣੀ ਪੈਣੀ ਆ ਉੱਥੇ।
ਚੱਲ ਕੋਈ ਨਾ, ਹੌਲੀ ਹੌਲੀ ਰੱਖੀ, ਹੌਲੀ।
ਆਪਣੇ ਵਾਲੀ ਆਈ
ਇੱਥੇ ਹਰਿਆਣੇ ਨਾ ਜ਼ਿਆਦਾਤਰ ਘਰ ਲੋਕ ਖੇਤਾਂ 'ਚ ਹੀ ਪਾਉਂਦੇ ਆ, ਗੱਲ ਦੇਖਿਓ।
ਸ਼ਾਪਿੰਗ ਹੋ ਰਹੀ ਹੈ ਇੰਦਰਾ ਦੇਖ।
ਆਹ ਤਾਂ ਮੈਨੂੰ ਵੀ ਸੇਮ ਆ ਗਈ ਲੱਗਦੀ ਹੈ।
ਆ ਗਈ ਰੋਡ।
ਆਪਾਂ ਮੁੜਨਾ ਕਿੱਧਰ ਨੂੰ ਆ?
ਇੱਧਰ ਨੂੰ
ਹੌਲੀ ਹੌਲੀ ਦੇਖ ਕੇ ਚੱਲ।
ਉਹ ਤੇ ਆ ਗਈ ਰੋਡ ਬਸ।
ਆ ਗਈ ਬਣੀ ਰੋਡ।
ਘਰ ਘੁਰ ਜੇ ਆ ਗਏ ਤਾਂ ਇਹਦਾ ਘੱਗਰ ਸਰਾਏ ਲੱਗਦਾ ਮੈਨੂੰ। ਜਿੱਗੀ ਰਿਆਂ ਦੀ ਸ਼ਾਪਿੰਗ। ਅੰਬਾਲਾ ਸ਼ਹਿਰ ਆ ਗਿਆ ਹੁਣ।
ਬਹੁਤ ਸੋਹਣਾ ਨਿਕਲਿਆ
ਹੌਲੀ ਹੌਲੀ ਹੌਲੀ।
ਦੂਰ ਪੈ ਜਾਂਦਾ ਨਾ ਆਪਾਂ ਨੂੰ ਬਹੁਤ।
ਹੁਣ
ਇਹ ਜਿਹੜੀਆਂ ਵਧੀਆ ਚੀਜ਼ਾਂ ਫਿਰ ਇਦਾਂ ਹੀ ਮਿਲਦੀਆਂ ਨੇ ਨਾ, ਲੱਭ ਲੱਭ ਕੇ। ਕੁਛ ਕੁਛ ਪਾਣੇ ਲਈ ਕੁਛ ਖੋਣਾ ਵੀ ਪੜਤਾ ਹੈ ਨਾ।
ਐਡਵੈਂਚਰ ਹੁੰਦੇ ਆ ਲਾਈਫ ਦੇ।
ਐਡਵੈਂਚਰ।
ਉਹ ਜੀ ਟ੍ਰਿਪਲੀ ਵੱਜ ਰਹੀ ਆ। ਉਹ ਦੇਖੋ ਜੀ, ਪੰਜ ਸੀਟਰ ਬਣਿਆ ਹੋਇਆ ਆ। ਦੇਖ ਲੈ ਇੰਦਰਾ ਗੀਰੇ ਸੁਮਨ ਨੂੰ ਬਾੜ ਕੇ ਮੈਂ ਪਾਥੀਆਂ ਕੱਢਣ। ਦੇਖਣਾ ਪੈਣਾ ਚਾਹੀਦਾ ਵੀ ਇਹਦੇ ਵਿੱਚ ਹੈ ਕੀ ਆ।
ਥੋੜੀ ਹੁੰਦੀਆਂ ਬਾਥੀਆਂ ਹੁੰਦੀਆਂ।
ਕਿਆ ਬਾਤ ਆ, ਨਜ਼ਾਰਾ ਆ ਗਿਆ ਅੱਜ ਤਾਂ ਘੁੰਮ ਕੇ। ਮੁੜ ਮੁੜ ਜਾ ਦਸਤਾਵੇ ਪਿੰਡ ਦੀਆਂ
ਕਿੰਨੀ ਬਾਰ ਸ਼ੋ ਕਰਦਾ ਹੁਣ ਆਪਾਂ ਨੂੰ।
ਅੱਠ ਕਿਲੋਮੀਟਰ, ਅੱਠ ਕਿਲੋਮੀਟਰ।
ਗਲੀਆਂ ਦੇ। ਹੈ ਸਫੈਦਾ ਕਿੰਨਾ ਖੜਾ, ਆਪਣੇ ਖੇਤ ਹੁੰਦੇ ਸੀ ਸਫੈਦੇ।
ਚਲੋ ਜੀ, ਸੜਕ ਆ ਗਈ ਸਾਰਾ।
ਚਲੋ ਜੀ, ਹੁਣ ਆ ਗਏ ਜੀ ਅਸੀਂ ਫਾਈਨਲੀ ਰੋਡ ਤੇ।
ਰੋਡ ਤੇ ਆ ਗਏ।
ਇੰਦਰਜੀਤ ਦੀ ਵਿਆਹ ਦੀ ਸ਼ਾਪਿੰਗ ਨੇ ਗੱਡੀ ਦਾ ਹਾਰਨ ਵੀ ਬੰਦ ਕਰਾਤਾ।
ਸਕੂਟਰ ਵੀ ਬੰਦ ਕਰਾ ਦਾਂਗੇ।
ਧਿਆਨ ਨਾਲ ਪੁੱਤਰ, ਧਿਆਨ ਨਾਲ।
ਹਮ
ਕਿੱਥੇ ਆਪਾਂ ਸਿੱਧੇ ਇੱਥੇ ਆ ਜਾਣਾ ਸੀਗਾ।
ਹੂੰ ਚਲੋ ਵਧੀਆ ਫਿਰ, ਉਹ ਆਪਾਂ ਦੇਖਣਾ ਵੀ ਸੀ, ਆਪਣਾ ਵਲੌਗ ਵੀ ਬਣਨਾ ਸੀ ਨਾ ਉਹ ਚੀਜ਼ ਦਾ।
ਉੱਧਰ ਦੀ ਆਪਾਂ ਨੂੰ ਜ਼ਿਆਦਾ ਬਾੜ ਪੈਣੀ ਸੀ ਨਾ,
ਐਡਵੈਂਚਰ
ਜਿਸ ਕਾਰਨ ਤੂੰ ਥੱਲੇ ਦੀ ਮੋੜਨੀ ਸੀ ਪੁੱਤ, ਇੱਧਰ ਦੀ ਫੇਰ ਆਉਂਦੀ, ਕਿਉਂਕਿ ਜੇ ਤੂੰ ਉੱਪਰ ਚੜਾ ਲਈ ਤਾਂ ਫੇਰ।
ਬਟ ਇਹਨੇ ਕੀਤਾ ਕੀਤਾ ਨਹੀਂ ਨਾ ਥੱਲੇ ਤੇ ਜਾਣਾ ਵੀ।
ਕਾਫੀ ਬਾੜ ਪੈ ਜਾਣੀ।
ਵਾਹ ਵਾਹ, ਕਿਆ ਬਾਤਾਂ! ਹੁਣ ਆਇਆ ਲੰਡਨ ਵਾਲਾ ਰੋਡ।
ਫਿਰ ਬਾਹਰ ਟਾਈਮ ਖਰਾਬ ਹੋ ਗਿਆ ਆਪਣਾ।
ਕਿਆ ਇੰਦਰਾ, ਤੈਨੂੰ ਮਿਸ ਬਹੁਤ ਕਰਦੇ ਆ। ਆਪ ਤਾਂ ਇੱਥੇ ਬੈਠਾ ਰਾਮ ਦੇ ਨਾਲ, ਸੀਤਾ ਤੇਰੀ ਸਾਡੇ ਨਾਲ ਫਿਰ ਰਹੀ ਆ।
ਅਸਕਨ ਦੇਖਣ ਚੱਲੀਏ ਸੀਗਾ।
ਸੀਤਾ ਕਹਿੰਦੀ ਮੈਂ ਅਚਕਨ ਤੇ ਲਹਿੰਗਾ ਹੀ ਪੂਜਾ ਸਾੜੀ ਸੈਂਟਰ ਤੋਂ ਲੈਣਾ।
ਹਮ ਪੂਜਾ ਸਾੜੀ ਸੈਂਟਰ ਅੰਬਾਲਾ।
ਕਿੱਥੋਂ ਲੈਣਾ ਲਹਿੰਗਾ? ਐ ਅੰਬਾਲੇ ਤੋਂ ਲੈਣਾ।
ਹਮ
ਓਕੇ, ਸਾੜੀ ਸੁੜੀ ਵੀ ਲੈਣੀ ਆ। ਆ ਚੱਕੋ ਜੀ, ਆ ਗਏ ਅਸੀਂ ਅੰਬਾਲਾ ਸਿਟੀ।
Welcome to Ambala city.
ਆ ਗਿਆ ਜੀ ਟਿਰਨਾ ਸਿਟੀ ਸੈਂਟਰ ਆ ਗਿਆ ਜੀ। ਆ ਹੁਣ ਆਏ ਆਪਾਂ ਉਹੀ ਰੋਡ ਆ ਲੁਧਿਆਣੇ ਵਾਲੀ ਦੇ ਪਿੱਛੋਂ।
ਉਹੀ ਉਹੀ ਉਹੀ
ਬਸ ਉਹ ਘੁੰਮ ਕੇ ਆਉਣਾ ਪੈਣਾ।
ਘੁੰਮ ਕੇ
ਹਾਂ, ਬਸ ਉਹ ਜੰਗਲ ਪਾਣੀ ਅਸੀਂ ਸਭ ਕੁਝ ਦੇਖ ਕੇ ਆਏ ਇੰਦਰਾ। ਬਸ ਆ ਗਾਂਹ ਆ ਕੇ ਆ ਗਿਆ ਜੀ ਪੂਜਾ ਸਾੜੀ ਸੈਂਟਰ ਆ ਗਿਆ ਜੀ। ਗੁਰਦੁਆਰਾ ਸਾਹਿਬ ਦਰਸ਼ਨ ਕਰੋ ਜੀ ਮੰਜੀ ਸਾਹਿਬ ਦੇ।
ਮੰਜੀ ਸਾਹਿਬ।
ਅਭੀ ਦੇਖਣਾ ਚਾਹੀਦਾ ਨਾ ਆਹ ਸਾਰਾ ਕੁਛ। ਆ ਦੇਖੋ ਜੀ, ਕਬੂਤਰ ਖਾਣਾ ਖਾ ਰਹੇ ਆ। ਇੰਦਰਾ, ਅਸੀਂ ਤਾਂ ਖਾਵਾਂਗੇ ਅੱਜ ਗੋਲ ਗੱਪੇ। ਅਸੀਂ ਖਾਵਾਂਗੇ ਅੱਜ। ਇਹਦੇ ਇੱਥੇ ਮਿਲਦੇ ਆ ਜੀ ਪੰਦਰਾਂ ਤੋਂ ਵੀਹ ਤਰ੍ਹਾਂ ਦੇ ਗੋਲ ਗੱਪੇ ਜੀ ਪੂਜਾ ਸਾੜੀ ਸੈਂਟਰ 'ਚ। ਤੈਨੂੰ ਅਸੀਂ ਬਹੁਤ ਮਿਸ ਕਰ ਰਹੇ ਹਾਂ ਪਰ
ਖਾਣਾ ਨੇ ਟਿੱਕੀਆਂ ਵੀ ਖਵਾਉਣੀਆਂ ਅੱਜ।
ਤੇ ਮਾਨ ਸਾਹਿਬ ਨੂੰ ਵੀ ਬਹੁਤ ਮਿਸ ਕਰ ਰਹੇ ਹਾਂ। ਇਹ ਨਹੀਂ ਪਤਾ ਜੀ ਆਹ ਰੋਡ ਕ੍ਰਾਸ ਹੋ ਕੇ ਫਿਰ ਅਸੀਂ ਜੈਪੁਰ ਨੂੰ ਨਿਕਲ ਜੀਏ ਜੀ ਸ਼ਾਪਿੰਗ ਕਰਨ, ਜੈਪੁਰੀ ਦੁਲਹਨੀਆਂ ਬਣਾ ਦਈਏ।
Pooja, come on the stage.
Pooja, come on the stage.
ਇਹ ਆ ਗਿਆ ਜੀ ਸ਼ਾਪਿੰਗ ਸੈਂਟਰ।
ਰਾਜਨ ਸਾੜੀ।
ਇਹ ਆ ਗਿਆ ਜੀ ਰਾਜਨ ਸਾੜੀ ਸੇਲ ਸੇਲ ਸੇਲ। ਇਹ ਆ ਗਿਆ ਜੀ ਮਲਾਵਾਲ।
ਉਹ ਆ ਗਈ ਪੂਜਾ ਸਾੜੀ ਆਪਣੀ।
ਇਹ ਆ ਗਿਆ ਜੀ ਸਾਡੀ ਡੈਸਟੀਨੇਸ਼ਨ is a Pooja sari centre Ambala. ਇੱਥੇ ਲਵਾਂਗੇ ਜੀ ਹੁਣ ਅਸੀਂ ਆਪਣੀ ਭਾਬੀ ਦਾ ਲਹਿੰਗਾ ਤੇ ਵੀਰੇ ਜੀ ਦੀ ਅਚਕਨ।
ਅੰਦਰ ਜਾਓਗੇ ਪਾਸੇ ਦੀ?
ਹਾਂਜੀ, ਚਲੋ ਜੀ।
ਅੰਦਰ ਜਾਓਗੇ?
ਤੇ ਮਨਰਾਜ ਤਾਰਾ ਸਿੰਘ ਦੀ ਅਚਕਨ ਆਊਗੀ ਜੀ ਇੱਥੋਂ। ਸਾਰੇ ਬੱਚਿਆਂ ਦੇ, ਸਾਰੀ ਫੈਮਿਲੀ ਦੇ ਕੱਪੜੇ ਆਣਗੇ ਜੀ ਇੱਥੋਂ। ਅੰਦਰ ਆ ਦੇਖ ਲੈ ਗੱਡੀ ਦੇ ਹਾਲ ਕੀ ਕਰਤੇ ਵੀ ਤੇਰੀ ਘਰ ਵਾਲੀ ਦੇ ਲਹਿੰਗੇ ਦੇ ਚੱਕਰ 'ਚ ਤੇ ਤੇਰੀ ਅਚਕਨ ਦੇ ਚੱਕਰ 'ਚ। ਆ ਦੇ ਉਹ ਖੜੇ ਨੇ ਜੀ ਮਾਮੀ ਤੇ ਭਾਣਜਾ, ਇਹ ਚੱਲੇ ਨੇ ਜੀ ਹੁਣ ਪੂਜਾ ਸਾੜੀ ਸੈਂਟਰ ਸ਼ਾਪਿੰਗ ਕਰਨ। ਲਹਿੰਗਾ ਲੈਣ ਚੱਲੇ ਆ ਜੀ ਹੁਣ ਅਸੀਂ। ਇੱਧਰੋਂ ਬਣੂਗੀ ਜੀ ਇੰਦਰ ਦੀ ਅਚਕਨ, ਇੱਧਰੋਂ ਲਵਾਂਗੇ ਜੀ ਅਸੀਂ ਜਿਊਲਰੀ, ਭਾਬੀ ਜੀ ਦੇ ਗਹਿਣੇ। ਇੱਧਰੋਂ ਹੋਊਗੀ ਜੀ ਸਾਰੀ ਫੈਮਿਲੀ ਦੀ ਸ਼ਾਪਿੰਗ। ਭੈਣਾਂ ਦੀਆਂ ਡਰੈਸਾਂ ਬਣਨਗੀਆਂ, ਪ੍ਰਾਹੁਣਿਆਂ ਦੀਆਂ ਡਰੈਸਾਂ ਬਣਨਗੀਆਂ, ਮੰਮ ਡੈਡ ਦੀਆਂ ਬਣਨਗੀਆਂ। ਆ ਚੱਕੋ ਜੀ, ਇੱਥੋਂ ਬਣੂਗੀ ਆਪਣੇ ਬ੍ਰਦਰ ਦੀ ਅਚਕਨ। ਇਹ ਆ ਗਿਆ ਜੀ ਅਸੀਂ ਪੂਜਾ ਸਾੜੀ ਸੈਂਟਰ ਅੰਬਾਲਾ। ਆ ਸਾਡਾ ਭਰਾ ਜੀ ਸਾਡੇ ਨਾਲ ਫੋਨ ਤੇ ਆ, ਇਹ ਲੰਡਨ ਬੈਠੇ ਨੇ। ਹੁਣ ਅਸੀਂ ਜਾ ਰਹੇ ਹਾਂ ਜੀ ਦੂਲਾ ਅਚਕਨ ਵਾਲਿਆਂ ਦੇ ਜੀ। ਅਸੀਂ ਤੇਰੀ ਲੈਣ ਆਏ ਹਾਂ ਜੀ ਅਚਕਨ, ਤੇਰੇ ਗਹਿਣੇ, ਹੋਰ ਕਾਫੀ ਚੀਜ਼ਾਂ, ਸਿਹਰਾ। ਆ ਲਓ ਜੀ, ਇਹ ਆ ਗਿਆ ਜੀ ਦੂਲਾ ਗੈਲਰੀ, ਇੱਥੋਂ ਬਣੂਗੀ ਇੰਦਰ ਦੀ ਅਚਕਨ। ਨਾ ਇੱਧਰ ਨੂੰ ਕਰ, ਪਰ ਜਿਹੜੀ ਉਹ ਲੁੱਕ ਆਈ ਹੈਗੀ, ਉਹ ਰਾਇਲ ਲੁੱਕ ਜੀ ਹੈਗੀ ਹੈ ਜਿੱਦਾਂ ਸਿੰਪਲ ਐਂਡ ਸੋਬਰ।
ਕਰਦਾ। ਪੂਰਾ ਹੈਂਡ ਵਰਕ ਹੈ ਜੀ, ਪਰਲ ਦਾ ਕੰਮ ਹੈ ਸਾਰਾ। ਆ ਫਿਲਹਾਲ ਰਾਣੀ ਹੋਇਆ ਦਾ, ਇਹਨੂੰ ਰੈੱਡ ਕਰ ਸਕਦੇ ਹਾਂ ਆਪਾਂ ਇਸ ਨਾਲ ਦਾ, ਦੁਪੱਟੇ ਦੇ ਨਾਲ ਦਾ।
ਨਹੀਂ ਨਹੀਂ, ਉਹ
ਤੇ ਇਹਦੇ ਬਾਰਡਰ ਆ ਆਊਗਾ।
ਕਿਹੜੇ ਮਟੀਰੀਅਲ ਚ ਸਾਰਾ ਐਕਸਪਲੇਨ ਕਰ ਦਿਓ।
ਸਾਰਾ ਜਾਰਜਟ ਦੇ ਨਾਲ ਹੈ ਜੀ, ਨੀਚੇ ਸਿਲਕ ਪੇਸਟ ਕੀਤਾ ਹੋਇਆ ਸਾਰਾ। ਨੀਚੇ ਇਹਦਾ ਇਨਰ ਹੈਗਾ ਔਰ ਉੱਪਰ ਇਹ ਸਾਰਾ ਹੈਵੀ ਕੰਮ ਵਾਲਾ। ਬਾਡੀ ਮੇਜ਼ਰਮੈਂਟ ਨਾਲ ਬਣ ਜਾਊਗਾ ਪੀਸ ਜੀ।
ਅਸੀਂ ਨਾ ਰੈੱਡ ਟੱਚ ਅਪ ਰੈਡੀ ਕਰਵਾਏ ਆ।
ਹੋ ਗਿਆ ਸੀਗਾ ਥੋੜਾ ਜਿਹਾ ਕਲੀਅਰ।